ਪਤਾ ਲੱਗਿਆ ਸਾਲਾ ਚੇਲਾ ਇਹੋ ਜਿਹਾ ਚੇਲਾ ਬਣੂ। ਮੈਨੂੰ ਕਹਿੰਦਾ ਜਦੋਂ ਐਂਟੀਬਾਇਓਟਿਕ ਐ ਲਾਈ ਜਾਵਾਂਗੇ, ਇਹ ਤਾਂ ਦੁੱਧ ਸੁੱਕਣਗੀਆਂ। ਤੇ ਕਾਕਾ, ਤੁਹਾਡਾ ਵਹਿਮ ਇਹੀ ਆ, ਗਿੱਲੇ ਦਾਣੇ ਵਾਲੀਆਂ ਦੇ ਖੁਰਲੀਆਂ ਸਾਫ਼ ਕਰੋ ਹੁਣੇ।
ਲਓ ਘਰੀ ਤੁਹਾਨੂੰ ਦੇ ਰਹੇ ਹਾਂ ਵੀ ਜੇ ਕਿਸੇ ਦੇ ਪਸ਼ੂ ਦੇ ਥਣ 'ਚ ਕੋਈ ਨਾੜ ਬਣਦੀ ਹੈ ਜਾਂ 19 21 ਕੋਈ ਚੱਡੇ ਜਾਣਾ
ਕਿਹੜੀ ਕੰਪਨੀ ਦਾ ਪਿੰਦੀ ਇਹ ਦੱਸ। ਕਹਿਣਗੇ ਕਿਸੇ ਦੀ ਕੰਪਨੀ ਦਾ ਪਿੰਦਾ।
ਨਹੀਂ ਨਹੀਂ, ਲੋੜ ਹੀ
ਤਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਆਜੋ ਅੱਜ ਆਪਾਂ ਇੱਕ ਨਵਾਂ ਵਲੌਗ ਸ਼ੁਰੂ ਕਰਦੇ ਆਂ ਤੇ ਦੱਸਦੇ ਆ ਤੁਹਾਨੂੰ।
ਕਿਹਦੇ ਲਈ? ਕੱਟਰਵਾਂ ਦੀ।
ਪ੍ਰਧਾਨ ਜੀ, ਜਿਹੜੇ ਆਪਾਂ ਅੱਜ ਟੀਕੇ ਲਾ ਰਹੇ ਆ, ਇਹ ਕਾਹਦੀ ਖਾਤਰ ਲਾ ਰਹੇ ਆ ਤੇ ਕਿਹੜੀਆਂ ਮੱਝਾਂ ਦੇ ਲਾ ਰਹੇ ਆ?
ਹੂੰ। ਆ ਤਾਂ ਸੂਈ ਬੇਕਾਰ ਹੋ ਗਈ, ਇਹਦੇ ਤਾਂ ਮੱਸਰ ਘੁਸ ਗਿਆ। ਕਿਹੜੀ ਆ? ਠੀਕ ਹੈ, ਲਿਆ ਪ੍ਰਦੀਪ।
ਹਾਂ, ਕਿਵੇਂ?
ਪ੍ਰਦੀਪ, ਉਹ ਟੀਕੇ ਕਿੱਥੇ ਆ ਦੂਜੇ? ਲਈ ਡੱਬੀ 'ਚ। ਕਿਹੜੇ ਆ? ਬਫਗਰੋ ਵਿੱਚ?
ਹਾਂਜੀ,
ਇਹ ਜਿਹੜੀਆਂ ਸੂਣ ਵਾਲੀਆਂ ਮੱਝਾਂ ਆਪਣੀਆਂ
ਡਰਾਈ ਹੋਈਆਂ ਹੋਊਗਾ ਜਿਹੜਾ ਸੂਣ ਦੇ ਮਾਲਾ ਨਜ਼ਦੀਕ ਆ।
ਡਰਾਈ ਹੋਊਗਾ ਜਿਹੜੀਆਂ ਅੱਜ, ਹਾਂ, 20-25 ਦਿਨ ਰਹਿ ਗਏ ਜਿਨ੍ਹਾਂ ਦੇ, ਉਹਨਾਂ ਦਾ ਟੀਕਾ ਇਹ।
ਅੱਛਾ, ਓਕੇ। ਤੇ ਜਿਹੜਾ ਇਹ ਟੀਕਾ ਇਹ ਲਾ ਕਾਹਦੀ ਖਾਤਰ ਰਹੇ ਆ, ਉਹ ਵੀ ਜਾਣਕਾਰੀ ਦਿਓ।
ਹਾਂ, ਇੱਕ ਮਿੰਟ, ਇਹ ਡੱਬੀ 'ਚ ਸੂਈ ਜੀ ਕਿੱਧਰ ਗਈ? ਇਹਦੇ ਸੂਈ ਹੈ ਨਹੀਂ ਸੀ, ਇਹਦੇ ਨਾਲ ਹੋਊ ਸਰੰਜ 'ਚ। ਨਹੀਂ, ਅੱਗੇ ਤਾਂ ਅੱਡ ਪਾਈ ਵੀ।
ਸੂਈ ਸਿਰਿੰਜ ਸਾਰੀ ਇਕੱਠੀ ਹੁੰਦੀ ਆ ਉਹਦੇ।
ਨਹੀਂ ਨਹੀਂ, ਵਿੱਚ ਸੇਬੂ ਵਿੱਚ ਵਾਲੀਆਂ ਦੇ ਅੱਡੋ ਅੱਡ ਆਉਂਦੀਆਂ ਕਈ ਟੀਕਿਆਂ ਦੇ ਨਾ, ਜਿਹੜੀ ਪੈਕਿੰਗ ਨਾ ਅੱਡੋ ਅੱਡ ਆਉਂਦੀ ਹੈ।
ਅੱਛਾ, ਓਕੇ।
ਜਿਹੜੇ ਟੀਕੇ ਕਹਿੰਦਾ ਕਾਹਦੇ ਖਾਤਰ ਲਾ ਰਹੇ ਆ ਟੀਕੇ?
ਹਾਂ
ਜਿਹੜਾ ਇਹ ਬਫਗਰੋ ਐਚ ਹੈ, ਜਿਵੇਂ ਆਪਾਂ ਅੱਗੇ B5 ਦੇ ਟੀਕੇ ਨਹੀਂ ਕਹਿੰਦੇ ਸੀ, ਉਸ ਲੋਟ ਮਤਲਬ ਇਹਦੇ 'ਚ ਕਰੰਟ ਬਹੁਤ ਹੈ।
ਹਾਂ, ਓਕੇ।
ਠੀਕ ਹੈ, ਵੀ ਜਿਵੇਂ ਨਾੜਾਂ ਨੂੜਾਂ ਬਣਦੀਆਂ ਸੀ ਥਣਾਂ ਦੇ ਵਿੱਚ, ਹੋਰ ਬਣਦੀਆਂ ਸੀ, ਇਹ ਕੁਝ ਨਹੀਂ ਬਣਦਾ। ਠੀਕ ਹੈ, ਇਹਦੇ ਨਾਲ
ਸਾਰੀਆਂ ਸਮੱਸਿਆ ਦਾ ਹੱਲ ਇੱਕ ਹੀ ਆ।
ਵੀ ਹਾਂ ਵੀ ਐਂ ਤਾਂ ਚਲੋ ਅੱਡੋ ਅੱਡ ਵੀ ਹੋ ਜਾਂਦਾ, ਜਾਣੀ ਕਿ ਵੀ ਇਹਦਾ ਰਿਜ਼ਲਟ ਬਹੁਤ ਸੋਹਣਾ ਮਿਲਿਆ। ਇਹਦਾ ਆਪਾਂ ਨੂੰ ਪਹਿਲਾਂ ਨਹੀਂ ਪਤਾ ਹੁੰਦਾ ਸੀ। ਮੈਨੂੰ ਡਾਕਟਰ ਤੇ ਸ਼ਰਮਾ ਨੇ ਭੇਜਿਆ, ਮੈਨੂੰ ਕਹਿੰਦਾ ਦੂਜੇ ਨੂੰ ਤੂੰ ਛੱਡ, ਮੈਨੂੰ ਕਹਿੰਦਾ ਤੂੰ ਆਹ ਟੀਕਾ ਫੜ ਕੇ ਲਿਆਉਣਾ ਬਸ। ਠੀਕ ਹੈ, ਚਲ ਆਪਾਂ ਜਦੋਂ ਟੀਕਾ ਫੜ ਲਿਆ ਤਾਂ ਲਾਇਆ, ਫਿਰ ਮੈਨੂੰ ਸ਼ਰਮਾ ਨੇ ਦੱਸਿਆ, ਮੈਨੂੰ ਕਹਿੰਦਾ ਇਹ ਟੀਕਾ ਕੱਲਾ ਹੈਗਾ ਜਿਹੜਾ 30 ml ਚ ਆਉਂਦਾ, ਯਾਨੀ ਕਿ ਮੈਂ ਤਾਂ ਅੱਜ 10-10 ml ਲਾ ਰਿਹਾ।
ਓਕੇ ਓਕੇ।
ਠੀਕ ਹੈ, ਇਹਦੇ ਵਾਲੀ ਬਸ ਲਾਉਣ ਦਾ ਵੀ ਕੀ ਤਰੀਕਾ, ਬਾਹਲਾ ਨਹੀਂ ਲੋੜ ਹੁੰਦੀ ਉਲਝਣ ਉਲਝਣ ਦੀ।
ਹੂੰ,
ਬਸ ਜਿਵੇਂ ਇੱਥੇ ਲੱਗਿਆ ਪਿਆ, ਸੂਆਂ ਪੱਟ ਪੱਟ ਕੇ ਲਾਈ ਜਾਵਾਂਗੇ, ਉਹ ਵੀ ਕੰਮ ਖਰਾਬ ਆ। ਮੈਂ ਤਾਂ ਬਸ ਐਂ ਧਿਆ ਜੇ ਲੈਣਾ ਹੁੰਨਾ।
ਠੀਕ ਆ।
ਮੈਂ ਤਾਂ ਕਿਵੇਂ ਧਿਆਉਣਾ ਹੁੰਨਾ, ਐ ਲੋਟ।
ਤਾਂ ਵਾਟਕਾ ਚੱਕ ਲਿਆ ਵੀ ਦਾਣਾ ਪਾਉਣਾ ਤੁਹਾਨੂੰ।
ਹਾਂ ਚੱਲ, ਹਾਂ ਚੱਲ, ਹਾਂ ਵੀ ਜਿਵੇਂ ਹੁਣ ਆਦੇ ਆਪਾਂ ਦਾਣਾ ਦਾਣਾ ਖਵਾ ਰਹੇ ਹਾਂ ਇਹਨਾਂ ਨੂੰ,
ਹਾਂ, ਚੱਕ ਪਾਤਾ ਦਾਣਾ,
ਆ ਲਓ, ਹੁਣ ਇਹਨੂੰ ਦਾਣਾ ਖਵਾ ਦਿੱਤਾ ਆਪਾਂ।
ਪਾਤਾ ਦਾਣਾ। ਹਾਂ, ਦਾਣਾ ਪਾਤਾ।
ਦਾਣਾ ਹੈ ਨਹੀਂ, ਇਹਨੇ ਕਹਿਣਾ ਤਾਂ ਹੈਗਾ ਵੀ ਯਾਰ ਧੋਖਾ।
ਹਾਂ
ਪੁੱਤ ਕੋਈ ਨਾ, ਧੋਖੇ ਵਾਲੀ ਗੱਲ ਨਹੀਂ, ਤੂੰ ਜਦੋਂ ਸੂਣਾ ਨਾ ਤਾਂ ਕੱਦ ਦੇਖ ਤੇਰਾ ਸਾਰਿਆਂ ਨਾਲੋਂ ਵੱਡਾ, ਤੇ ਤੈਨੂੰ ਲੋਕ ਖੜ ਖੜ ਕੇ ਦੇਖਣਗੇ।
ਹਾਂ ਹਾਂ, ਰਿਜ਼ਲਟ ਉਦੋਂ ਪਤਾ ਲੱਗੂ।
ਹਾਂ
ਲਓ ਜੀ, ਇਹ ਆ ਟੀਕਾ ਜਿਹੜੀਆਂ ਮੱਝਾਂ ਆਪਣੀਆਂ ਡਰਾਈ ਆ ਤੇ 20 ਲਾਓ। ਅਸੀਂ ਆਪਦੇ ਫਾਰਮ ਤੇ ਹੀ ਵਰਤਦੇ ਆ।
ਇਹਨਾਂ ਦੁੱਧ ਵੀ ਪੂਰਾ ਸੁੱਕਦੀਆਂ ਨੇਗੀਆਂ।
ਦੇਖੋ ਜੀ, ਅੱਜ ਮੰਨ ਲਾ ਦੋ ਤਿੰਨ ਮੱਝਾਂ ਦੇ
ਹੈਂ,
ਦੁੱਧ ਸੁੱਕਦੀਆਂ ਇਹਦੇ ਨਾਲ।
ਲਾਉਣੇ ਆ। ਆਹ ਟੀਕਾ ਜੀ ਇਹ,
ਕਿਵੇਂ
ਮੈਂ ਕਿਹਾ ਦੁੱਧ ਪੂਰਾ ਸੁੱਕਦੀਆਂ ਇਹਦੇ ਨਾਲ।
ਤੇ ਘਰੋਂ ਵੱਧ ਤੋਂ ਵੱਧ ਸ਼ੇਅਰ ਕਈ ਕਿਸੇ
ਸੁੱਕਦੀ ਆ?
ਹਾਂ,
ਇਹ ਕਿਹੜਾ ਐਂਟੀਬਾਇਓਟਿਕ ਹੈ?
ਵੀਰ ਦਾ ਮੰਨ ਲਾ ਵੀ ਫਾਇਦਾ ਹੋ
ਹੋਰ ਕੀ ਹੈਗਾ।
ਇਹ ਤਾਂ ਭੈਣ ਐਂਟੀਬਾਇਓਟਿਕ ਨਹੀਂ।
ਜਾਂਦਾਗਾ। ਬਹੁਤ ਵਧੀਆ ਚੀਜ਼ ਆ ਇਹ।
ਓਏ ਪ੍ਰਦੀਪ ਨੂੰ ਹਜੇ ਵੀ ਨਹੀਂ ਪਤਾ ਲੱਗਿਆ, ਸਾਲਾ ਚੇਲਾ ਇਹੋ ਜਿਹਾ ਚੇਲਾ ਬਣੂ। ਮੈਨੂੰ ਕਹਿੰਦਾ ਜਦੋਂ ਐਂਟੀਬਾਇਓਟਿਕ ਐ ਲਾਈ ਜਾਵਾਂਗੇ, ਇਹ ਤਾਂ ਦੁੱਧ ਸੁੱਕਣਗੀਆਂ।
ਹਾਂ,
ਉਹ ਭੈਣ ਨੂੰ ਮੈਂ ਕਹਿੰਦਾ ਵਿਟਾਮਿਨ ਵਾਲਾ ਐਂਟੀਬਾਇਓਟਿਕ ਦੱਸ, ਉਹਦੇ ਵਿੱਚ ਐਂਟੀਬਾਇਓਟਿਕ ਤੂੰ ਕਿਵੇਂ ਲਾਵੇਂਗਾ
ਇਹ ਬਾਈ ਇਹ ਤੇਰਾ ਉਹ ਮੈਂ
ਉਹ ਠੀਕ ਆ, ਹੁਣ ਦੇਖਿਆ ਮੈਂ ਕਿਹਾ ਵਿਟਾਮਿਨ ਐਚ ਆ ਬਾਈ।
ਦੱਸ? ਟੀਕੇ ਦਫ਼ਤਰ ਦੇ ਚੱਕ ਕੇ ਆਪ ਲੈ ਦੇਖ ਲੈ ਬੱਬੂ, ਆਏ ਆ ਸਾਡੇ ਚੇਲੇ ਦਾ।
ਇਹ ਚੇਲੇ ਨੂੰ ਹਜੇ ਉਹ ਕਰਨਾ ਪਊਗਾ।
ਹੁਣ ਮੈਂ ਬਿੱਲੇ ਨੂੰ ਥੋੜਾ ਵੱਡਾ ਲਾਲਚ ਦੇਣਾ ਕਿਉਂਕਿ ਥੋੜੀ
ਹਾਂ, ਉਹਨੂੰ ਵੱਡਾ ਬੱਠਲ ਚੱਕਣਾ ਪਊ।
ਲੈ ਬਿੱਲੋ,
ਰਹਿ ਕਿਤੇ।
ਬਿੱਲੋ
ਹਾਂ,
ਦੇ ਦਿਨ ਦੇਖਣਾ ਹੋਇਆ ਯਾਰ।
ਮੰਨ ਲਾ 20 ਕੁ ਤਾਂ ਰਹਿ ਜਾਣਗੇ ਤਕਰੀਬਨ।
ਬਿੱਲੋ ਦੇ ਹੋ ਸਕਦਾ ਨਹੀਂ 20 ਤੋਂ ਤਾਂ ਵੱਧ ਹੋਣਗੇ।
ਨਾ ਉਤਰਨ ਲੱਗ ਗਈ ਯਾਰ, 20 ਕੁ ਤਾਂ ਨਹੀਂ ਹੋਣਗੇ।
ਉਹ ਤਾਂ ਹੁਣ ਲਾਉਣੇ ਹੀ ਆ ਭੈਣ, ਹੁਣ ਜੇ ਲਾਉਣਾ ਸਟਾਰਟ ਕਰਨਗੇ ਫੇਰ ਹੀ ਉਦੋਂ ਤਕੜੀਆਂ ਬਣਨਗੀਆਂ ਤੇ ਦਿਨ ਰਹਿ ਗਏ ਹੋਣਗੇ ਅੱਜ 25 26,
ਹਾਂ,
ਇਹਨੇ 18 ਤਰੀਕ ਨੂੰ ਦਿਨ ਪੂਰੇ ਕਰਨੇ ਆ ਯਾਰ।
ਲਓ ਜੀ।
ਸੇਬੂ ਐ ਭੁਲੇਖੇ ਜਿਹੇ ਨਾਲ ਹੀ ਫੜਾ ਦੇ ਮਲਦੇ ਮਲਦੇ ਮੈਨੂੰ ਬੱਸੀ ਜੀ ਕਰਨੀ ਜਾ ਕੇ। ਇਹਦੇ ਰਹਿ ਗਏ 18 19 ਦਿਨ, ਠੀਕ ਹੈ।
ਹਾਂਜੀ,
ਤਾਂ ਇਸ ਲੋਟ ਕਾ ਹੈ।
ਹਾਂ, ਮੰਨ ਲਾ 20 ਕੁ ਦਿਨ ਮੰਨ, 20 ਕੁ ਮੰਨ
ਹਾਂ
ਵੀ ਕਈ ਵਾਰ ਇੱਕ ਦੋ ਦਿਨ ਅੱਗੇ ਪਿੱਛੇ ਕਰ ਜਾਂਦਾ ਪਸ਼ੂ।
ਬਸ 18 ਦੇ ਨਹੀਂ, 18 ਤਰੀਕ ਨੂੰ ਦਿਨ ਪੂਰੇ ਹੋਣੇ ਆ ਯਾਰ। ਮੂਰਲੀ ਨੂੰ ਅੱਜ 22 23 ਹੋਈ ਆ, 5 ਦਿਨ ਘੱਟ ਹੈ, ਕੋਈ 25 ਦਿਨ ਪਏ ਆ।
25 ਦਿਨ ਹੋ ਗਏ।
ਲੈ ਬਸ ਆ ਦੇਖਿਆ ਐ ਬੜਿਆ ਕੇ ਨਾ ਜਿਹੜਾ ਪਸ਼ੂ ਨੂੰ ਲਾਉਣਾ ਉਹ ਸੌ ਕਦੀ ਚੰਗਾ ਹੁੰਦਾ, ਨਾਲੇ ਪਸ਼ੂ ਨੂੰ ਪਤਾ ਨਹੀਂ ਲੱਗਣਾ, ਨਾਲੇ ਸੱਟ ਨਹੀਂ ਖਾਂਦਾ।
ਲਓ ਜੀ, ਲੱਗ ਗਿਆ।
ਇਹਦਾ ਹੋਰ ਨਹੀਂ ਕੋਈ ਬੱਠਲ ਦਾ ਮਤਲਬ ਵੀ ਜਾਂ ਦਾਣਾ ਪਾਉਣਾ।
ਚੱਲ ਕੋਈ ਨਾ, ਦਾਣਾ ਕਿਸੇ ਆਪਾਂ ਹੋਰ ਪਸ਼ੂ ਤੇ ਕੰਮ ਲੈ ਲੈਨੇ ਆ।
ਲਓ ਵੀ ਮਿੱਤਰੋ, ਇਹ ਹੋ ਗਿਆ ਕੰਮ ਆਪਣਾ ਇਹ। ਤੇ ਇਹਦੇ ਉੱਤੇ ਆਹੀ ਸੂਈ ਸਾਹਮਣੇ ਰੱਖ ਜਿਹੜੀ ਬੱਬੂ ਨੇ ਆਖਿਆ, ਇਹ ਸੂਈ ਤੇ ਬੱਬੂ ਆ 16 ਨੰਬਰ ਆ ਇਹ।
16 ਨੰਬਰ, 16 ਨੰਬਰ ਆ ਜੀ, ਹੈਗੀ ਆ 16 ਨੰਬਰ। ਦੂਜੀਆਂ ਜਿਹੜੀਆਂ ਆਪਾਂ ਪਹਿਲਾਂ ਲਾਉਂਦੇ ਜਿਹਨਾਂ ਨਾਲ, ਉਹ ਹੈਗੀ 18 ਨੰਬਰ।
ਓਕੇ, ਨਹੀਂ ਆ 16 ਨੰਬਰ ਵਾਲਾ ਦਾ ਫੁਲਕ ਜਾਊ ਮੈਨੂੰ ਤਾਂ ਲੱਗਦਾ ਯਾਰ, ਇਸੇ ਦੀ ਹੈ। ਲੈ ਹੁਣ ਇਹਦੇ 'ਚ ਇੱਕ ਟੀਕਾ ਰਹਿ ਗਿਆ।
ਇੱਕ ਦਾ ਰਹਿ ਗਿਆ, ਦੋ ਦੇ ਲਾਗੇ, ਤਿੰਨ ਤਿੰਨ ਦੇ ਸੀਗੇ।
ਉਹ ਬਾਈ ਨੂੰ
ਫੜਾ ਲਾ।
ਹਾਂ, ਬਾਈ ਨੂੰ ਪਤਾ ਲੱਗ ਜਾਣਾ।
ਨਾ ਕੋਈ ਚੱਕਰ ਨਹੀਂ।
ਇਹ ਲੱਗਦਾ 10 ml ਆ।
ਜਿਹੜਾ ਸੂਣ ਵਾਲੀਆਂ ਉਹਨਾਂ ਦਾ 10 ml ਹੀ ਲਾਤਾ ਸੇਬੂ,
ਹਾਂ, ਸੂਣ ਤੋਂ ਬਾਅਦ ਵੀ ਲਾ ਸਕਦੇ ਇਹਨੂੰ,
ਸੂਣ ਤੋਂ ਲਾ ਵੀ ਸਕਦਾ ਹੂੰ, 5 ml ਵੀ ਲਾ ਸਕਦੇ ਆ ਤੁਸੀਂ।
ਸੂਣ ਤੋਂ ਬਾਅਦ।
ਲੈ ਫੜਾਈਆਂ।
10 ਤੇ 10 20 ਤੇ 10 30 ml ਲੱਗ ਗਿਆ ਅੱਜ ਫਿਰ ਇਸ ਹਿਸਾਬ ਨਾਲ 30 ml ਲੱਗ ਗਿਆ ਅੱਜ।
ਹਾਂ 30 ml ਆ ਯਾਰ, 30 ml ਵਾਲੀ ਬੈਲ ਆ ਉਹ ਤਾਂ। ਚੱਲ 10 ml ਵਾਲੀ ਬੈਲ ਮੇਰੇ ਕੋਲ ਟੀਕੇ ਉਹਦੇ ਮੈਂ ਮੇਲੇ ਤੋਂ ਲਿਆਂਦੇ ਸੀ, ਉਹਨੇ ਸਟਾਲ ਲੱਗੀ ਵੀ ਬਫ ਗਰੋ ਐਚ ਵਾਲਾਂ ਦੀ, ਪਿੱਟ ਪਾਰਕ ਬਾਰ ਕੰਪਨੀ ਆ ਮੈਨੂੰ ਲੱਗਦਾ, ਪਿੱਟ ਪਾਰਕ, ਬਿੱਟ ਪਾਰਕ, ਪਤਾ ਨਹੀਂ ਬਿੱਟ ਪਾਰਕ।
ਹਾਂ, ਓਕੇ ਓਕੇ।
ਚੱਲ ਵੀ
ਹੁਣ ਇਹ ਆਪਾਂ ਲਾ ਰਹੇ ਹਾਂ ਗਊ ਦੇ। ਇਹ ਗਾਂ ਦੇ ਕਿੰਨੇ ਦਿਨ ਰਹਿ ਗਏ ਆਪਣੀ ਦੇ?
ਹੈ
ਗਾਂ ਦੇ ਕਿੰਨੇ ਦਿਨ ਰਹਿ ਗਏ ਆਪਣੀ ਦੇ?
ਗਾਂ ਦੇ ਵੀ ਰਹਿ ਗਏ ਹੋਣਗੇ 15 ਕੁ ਦਿਨ, ਇਹਨੇ 10 12 ਤਰੀਕ ਤੱਕ ਸੂਣਾ ਯਾਰ।
15।
10 ਕੁ ਦਿਨ ਉਹ ਪਏ, 8-10 ਦਿਨ ਇਹ ਰਹਿ ਲਏ, 15 18 ਦਿਨ ਪਏ ਆ।
ਓਕੇ ਓਕੇ।
ਬਸ ਠੀਕ ਆ, ਹੋ ਗਿਆ ਨਾ?
ਹਾਂਜੀ।
ਇਹਨਾਂ ਲਈ ਜਿਹੜੀ ਅੱਜ ਦੀ ਜਿਹੜੀ ਡੋਜ਼ ਆ। ਕਿਵੇਂ? ਨਾ ਨਾ ਨਾ, ਬਸ ਫਤਿਹ ਆ। ਦੂਜੇ ਫੇਰ ਲਾਵਾਂਗੇ। ਨਹੀਂ, ਆ ਲਾਉਣਾ ਇਹਦੇ ਲਾ ਦੇਣਾ ਯਾਰ, ਝੋਟੀ ਦੇ ਯਾਰ, ਇੱਕ ਅੱਧਾ ਲਾਉਣਾ ਦਾ। ਚੱਲ ਲੋੜ ਹੀ ਨਹੀਂ, ਉਹਨਾਂ ਦੇ ਲਾ ਦਾਂਗੇ, ਲੋੜ ਹੀ ਨਹੀਂ ਪ੍ਰਦੀਪ।
ਲਾ ਲਿਓ
ਆ ਸੂਈ ਤੇ ਸਿਰੇ ਜਾ। ਹੁਣ ਟੀਕਿਆਂ ਦਾ ਨਿਬੜ ਗਿਆ ਆਪਣਾ ਕੰਮ, ਹੁਣ ਤਾਂ ਬਸ ਆਏ ਆ ਜਿਹੜੀਆਂ ਛੋਟੇ ਕਟਰੂ ਐ ਉਹਨਾਂ ਨੂੰ ਬਸ।
ਲੈ ਮਿੱਤਰੋ। ਅੱਛਾ, ਉਹਨਾਂ ਨੂੰ ਹੁਣ ਦਵਾਈ ਦੇ ਰਹੇ ਹਾਂ।
ਹਾਂ, ਹੁਣ ਇਹਨਾਂ ਨੂੰ 20-20 ml ਬੜਾ ਕਾਫ ਦੇ ਦਈਏ।
ਇਹ ਆ ਗਿਆ ਜੀ ਬੜਾ ਕਾਫ।
ਠੀਕ ਆ, ਇਹਨਾਂ ਨੂੰ ਇੱਕ ਇੱਕ ਵਾਰੀ ਝੋਟੀ ਆਪਣੀ ਯਾਰ ਸਿਰਿੰਜ ਕਿੱਧਰ ਗਈ ਉਹ ਇਹਨੂੰ ਦੇਣ ਵਾਲੀ? ਹੁਣ 50 ml ਦੀ ਤਾਂ ਕੱਢ ਕੇ ਰੱਖੀ ਵੀ ਆਪਣੀ।
ਇਹ ਵੀ ਬਹੁਤ ਤਕੜਾ ਰਿਜ਼ਲਟ ਹੈ ਜੀ ਇਹਦਾ ਵੀ, ਬੜਾ ਕਾਫ ਆ ਇਹ ਕਟਰਾਂ ਵਾਸਤੇ ਤੇ ਕਟਰਾਂ ਦੀ ਗਰੋਥ ਵਾਸਤੇ ਬਹੁਤ ਵਧੀਆ ਚੀਜ਼ ਹੈ ਇਹ।
ਬਸ ਜਿਹੜੇ ਜਿਵੇਂ ਮੰਨ ਲਾ ਛੋਟੇ ਕਟਰੂ ਆ ਯਾਰ, ਜਿਨ੍ਹਾਂ ਨੂੰ ਪਾਲਣਾ, ਹੁਣ ਸਾਰਿਆਂ ਦਾ ਮੱਥਾ ਮੁੱਥਾ ਨਹੀਂ ਵੱਜਦਾ ਸਿੱਬੂ, ਐਵੇਂ ਬੰਦਾ ਗੱਪ ਮਾਰੀ ਚੱਲੇ ਵੀ ਬਾਈ ਆਹ ਹੋ ਗਿਆ, ਆਹ ਹੋ ਗਿਆ, ਆਹ ਹੋ ਗਿਆ, ਹਨਾ।
ਹਾਂਜੀ, ਠੀਕ ਹੈ। ਹਾਂ,
ਠੀਕ ਹੈ, ਬਸ ਕੱਲਾ ਕਿੰਨਾ ਹੁੰਦਾ, ਬਸ ਵਰਤਿਆ ਉਹਨਾਂ ਤੇ ਜਾਂਦਾ।
ਠੀਕ ਹੈ,
ਠੀਕ ਹੈ, ਬਸ ਜਿਹੜੇ ਕਟਰੂ ਤੁਸੀਂ ਪਾਲਣੇ ਆ ਜਾਂ ਤੁਹਾਡੇ ਪਹਿਲਾਂ ਹੀ ਚੰਗੀਆਂ ਮੱਝਾਂ ਦੇ ਤੁਹਾਨੂੰ ਪਤਾ ਹੁੰਦਾ ਵੀ
ਯੈਸ,
ਮੰਨ ਕੇ ਚੱਲ ਸਾਲ ਚ ਪੰਜ
ਯਾਰ ਦੋਸਤਾਂ ਨੂੰ ਦੇਣੇ ਆ।
ਠੀਕ ਹੈ।
ਠੀਕ ਹੈ, ਹਾਂ ਹਾਂ, ਜਾਂ ਕੱਟੀਆਂ ਪਾਲ ਲਓ ਤੇ ਜਾਂ ਕੱਟੀਆਂ ਪਾਲ ਲਓ।
ਕੱਟੇ ਪਾਲਦੇ ਆ, ਜੇ ਵਧੀਆ ਕੇਅਰ ਕਰਕੇ ਪਾ ਲੈਣ।
ਇੱਕ ਟੀਕਾ ਹੋਰ ਭਰ, ਉਹ ਦਿੱਲੀ ਵਾਲੇ ਦੇ ਲਾ ਦਗੇ,
ਦਿੱਲੀ ਵਾਲੀ ਵੀ ਸੂਣ ਵਾਲੀ ਆ?
ਉਸੇ ਸਿਰਿੰਜ 'ਚ ਹੀ ਲਾ ਲਾ। ਹੈ ਨਹੀਂ ਨਹੀਂ ਨਹੀਂ, ਦਿੱਲੀ ਵਾਲੇ ਦੀ ਝੋਟੀ ਜਿਹੜੀ ਸੂਈ ਵੀ ਆ ਉਹਦੇ ਮਾੜਾ ਜਿਹਾ ਡਾਟ ਜਾਂ ਥੋੜਾ ਜਿਹਾ ਲਾਈ ਦਿੰਨੇ ਆ ਉਹਦੇ।
ਦਿੱਲੀ ਵਾਲੇ ਕਿੰਨਾ ਦੇਣਾ ਜੀ? ਅੱਛਾ, ਉਹਦੇ ਲਾਉਣਾ।
ਠੀਕ ਆ।
ਇਹ ਕੱਟੀ ਆ।
ਆ ਜਿਵੇਂ ਇਕੱਲਾ ਕਮਜ਼ੋਰ ਦਾ ਦੁੱਧ ਜਿਹਾ ਬੰਦ ਕਰਤਾ ਸੀ, ਇਹ ਕਮਜ਼ੋਰ ਜਿਹਾ ਹੋ ਗਿਆ, ਨਾਲ ਨਾਲ ਇਹਨੂੰ ਸਟਾਰਟ ਕੀਤਾ ਵਾ।
ਹਾਂ,
ਜਦੋਂ ਹੁਣ ਚੰਗਿਆਂ ਨੂੰ ਤਾਂ ਦੇਈ ਦੇਈਦਾ, ਬਟ ਬਸ ਇਹਨੂੰ ਵੀ ਨਾਲ ਐਂ ਦੇ ਦੇਈਦਾ ਵੀ ਥੋੜੇ ਜਿਹੇ ਨਾਲ, ਇੰਨੇ ਨਾਲ ਹੀ ਇਹ ਖਾਣਾ ਪੀਣਾ ਵਧੀਆ ਕਰ ਗਿਆ।
ਓਕੇ। ਇਹਨੂੰ ਊਂ ਦੇ ਦੇਣਾ।
ਇਹਨੂੰ ਅੱਜ 6-7 ਦਿਨ ਹੀ ਹੋ ਗਏ ਦੇਣ ਨੂੰ।
ਟਾਇਰ ਚ ਹੋ ਜੂ, ਟਾਇਰ ਚ ਹੋ ਗਿਆ ਪੂਰਾ।
ਹਾਂ, ਇਹ ਪੂਰਾ ਟੈਗ ਚ ਹੋ ਗਿਆ। ਜਿੰਨਾ ਕਮਜ਼ੋਰ ਸੀਗਾ ਪਹਿਲਾਂ, ਮੈਨੂੰ ਐ ਸੀ ਵੀ ਝੋਟੀ ਨਾ ਖਰਾਬ ਹੋ ਜੇ, ਮਰ ਜੇ, ਹੁਣ ਇਹ ਤਕੜਾ ਹੋਣ ਲੱਗ ਗਿਆ, ਖਾਣਾ ਪੀਣਾ ਵਧੀਆ ਕਰਤਾ ਇਹਨੇ।
ਹਾਂ, ਓਕੇ।
ਹੈ ਕਿਵੇਂ? ਕਿਹੜਾ ਨਹੀਂ ਬੈਠਦਾ?
ਵੱਡਾ ਆ ਮੈਂ।
ਇਹ ਰੋਜ਼ ਨਹੀਂ ਬੈਠਦਾ, ਕੱਲ ਵੀ ਨਹੀਂ ਬੈਠਦਾ, ਇਹ ਬੈਠਦਾ ਕਿਉਂ ਨਹੀਂ ਫਿਰ ਯਾਰ? ਹੈ वजन ज्यादा हो गया, फिर वजन इसको ਢਿੱਲੀ कर दिया करो बैठने के टाइम इसको। ਜਿਹੜੀ ਨਹੀਂ ਬੈਠਦਾ ਨਾ, ਜਿਵੇਂ ਹਰਿਆਣੇ ਵਾਲੀ ਹੁੰਦਾ, ਇਹਨੂੰ ਅਸਲ ਵਿੱਚ ਮੈਟ ਲੈ ਆਵਾਂਗੇ ਤੇ ਕੱਲ ਨੂੰ ਉਹ ਕਰ ਦਾਂਗੇ।
ਲਓ ਜੀ, ਹੁਣ ਆ ਗਈ ਬੱਸੀ ਦੀ ਵਾਰੀ।
ਆ ਜਾ ਬਈ। ਇਹ ਤਾਂ ਡੱਡ ਜੀ ਬਹੁਤ ਤਕੜੀ ਹੈ, ਇਹਨੂੰ ਤਾਂ ਬੰਦ ਹੀ ਨਹੀਂ ਕੀਤਾ ਇਹ।
ਅੱਛਾ,
ਹੋਰ ਤਾਂ ਹੀ ਤਾਂ ਇਹ ਪੂਰੀ ਸਿਰੇ ਦੀ ਪਈ ਦੇ। ਮੈਂ ਲੱਪੜ ਮਾਰੂੰ ਤੇਰੇ। ਇਹ ਕਿਹੜੀ ਚੌੜ ਆ ਤੇਰੀ?
ਇਹਦੇ ਨਾਲ ਗਰੋਥ ਪੂਰੀ ਵਧੀਆ ਹੋਣ ਲੱਗ ਜਾਂਦੀ ਆ। ਰਿਜ਼ਲਟ ਬਹੁਤ ਸਿਰਾ ਜੀ ਇਹਦਾ।
ਆ ਤੇਲ ਸੀਗਾ, ਤੇਲ ਤੂਲ ਵਾਲਾ ਵੀ ਸਾਰਾ ਕਰ ਟੋਨੀ। ਆ ਫੀਡ ਦਾ ਸਰ ਗਿਆ ਉਧਰ ਹੀ ਲੈ ਜੀ ਚੱਕ ਕੇ।
ਇਹ ਜੀ ਅਸੀਂ ਪ੍ਰਦੀਪ ਨੂੰ ਤੋਰਿਆ ਤੇਲ ਲੈਣ ਵੀ ਆਹ ਮਾੜਾ ਜਿਹਾ ਡਾਕਟਰ ਨੇ ਹੱਥ ਤੇ ਲਾਉਣਾ ਵੀ ਟੀਕਾ ਭਰਨਾ ਕਾਂਦੇ।
ਪ੍ਰਦੀਪ ਕੈਨੂੰ ਵੀ ਚੱਕ ਲੈ 5 ਕਿਲੋ ਲਈ ਝੋਟਾ ਸਾਡਾ।
ਲੈ ਵੀ ਮਿੱਤਰੋ, ਇਹ ਚੀਜ਼ਾਂ ਬਹੁਤ ਹੁੰਦੀਆਂ, ਕਹਿੰਦੇ ਹੁੰਦੇ ਵੇਖ ਆਹ ਟੀਕੇ ਤਾਂ ਖਾਲੀ ਕਰਦੇ, ਖਾਲੀ ਉਧਰ ਲੈ ਜਾਂਗੇ। ਬੜੇ ਕਾਫ ਕਟਰੂਆਂ ਦਾ ਕੰਮ ਨਿਬੜ ਗਿਆ ਜਿਹਨਾਂ ਨੂੰ ਦੇਣਾ ਸੀ, ਵੱਡਿਆਂ ਨੂੰ ਦੇਣਾ ਛੱਡ ਤੇ, ਕਿਉਂਕਿ ਛੋਟਾ ਨੂੰ ਯਾਰ ਇਹਨਾਂ ਨੂੰ ਨਹੀਂ ਦਿੱਤਾ ਜਾਂਦਾ ਹਨਾ।
ਹਾਂ, ਸਹੀ ਗੱਲ ਹੈ ਜੀ।
ਤਾਂ ਹੁਣ ਬਸ ਮੰਨ ਲਾ ਆਹ ਬਸ ਹੁਣ ਉਹਨੂੰ ਬਸ ਠੀਕ ਹੈ।
ਉਹਨਾਂ ਨੂੰ
ਜਿਵੇਂ ਹੁਣ ਆਹ ਝੋਟੀਆਂ ਸੂਈਆਂ ਵੀਆਂ ਸਾਰੀਆਂ, ਆਹ ਹੁਣ ਕੌਡੀ ਗਲੋ ਆ ਪ੍ਰੇਮ ਵਾਲਾ, ਇਹ ਕੌਡੀ ਗਲੋ ਬਸ ਆ ਦਿੱਲੀ ਵਾਲੇ ਨੂੰ ਇੱਕ ਚਮਚਾ, ਠੀਕ ਆ।
ਕੌਡੀ। ਹਾਂਜੀ, ਠੀਕ ਹੈ ਜੀ।
ਇਹਨਾਂ ਨੂੰ ਪਹਿਲਾਂ ਇੱਕ ਇੱਕ ਚਮਚਾ, ਡੇਢ ਡੇਢ ਚਮਚਾ, ਹੁਣ ਤੜਕੇ ਕਰਤਾ ਬਸ।
ਓਕੇ।
ਜਿਵੇਂ ਪਹਿਲਾਂ ਇੱਕ ਇੱਕ ਸ਼ਾਮ ਨੂੰ ਸੁਬਾਹ ਕਰਦੇ, ਜਿਵੇਂ ਮੇਲੇ ਤੇ ਨਹੀਂ ਬਿੱਲੇ ਨੂੰ ਪਾਉਂਦਾ ਸੀ, ਇਹਦੇ ਨਾਲ ਯਾਰ ਜਿਹੜਾ ਪਸ਼ੂ ਪੀਕ ਟਾਈਮ ਤੇ ਵਧੀਆ ਛੇਤੀ ਆਉਂਦਾ, ਕਹਿਣ ਦਾ ਭਾਵ ਵੀ ਵਧੀਆ ਘਾਟਾਂ ਪੂਰੀਆਂ ਕਰਦਾ ਕੋਈ।
ਹਾਂਜੀ ਹਾਂਜੀ। ਦੁੱਧ ਤੇ
ਇਹਨਾਂ ਚੀਜ਼ਾਂ ਦਾ ਆਪਾਂ ਨੂੰ ਪਤਾ ਨਹੀਂ, ਪਰ ਰਿਜ਼ਲਟ ਫੁੱਲ ਆਪਾਂ ਮੇਲੇ ਤੇ ਵੀ ਇਹੀ ਪਾਉਂਦੇ ਹੁੰਦੇ ਸੀ।
ਛੇਤੀ ਗਰੋ ਕਰਦਾਗਾ।
ਹਾਂ, ਇਹ ਹੁਣ ਬੜਾ ਕਾਫ ਹੈ, ਇਹਨਾਂ ਨੂੰ ਸਾਰਿਆਂ ਨੂੰ ਰਲਾ ਕੇ ਜਿਹੜੀਆਂ ਸੂਆਂ ਊਆਂ ਬਸ ਹੁਣ ਇਹਨਾਂ ਨੂੰ ਉਹ ਪਾ ਦਾਂਗੇ ਆਪਾਂ।
ਓਕੇ।
ਚੱਲ ਵੀ,
ਲਓ ਜੀ, ਇਹਦਾ ਸੂਈ ਵੀ ਹੈ ਨਾ ਪ੍ਰਧਾਨ?
ਚੱਲ ਵੀ, ਚੱਲ ਹੈ।
ਆਹ ਝੋਟੀ ਤਾਂ ਸੂਈ ਹੋਈ ਆ।
ਹਾਂ ਹਾਂ ਹਾਂ, ਇਹ ਸੂਈ ਵੀ ਹੈ।
ਲਓ ਵੀ, ਜਿਹੜਾ ਆਪਾਂ ਟੀਕਾ ਤੁਹਾਨੂੰ ਦੱਸਿਆ ਪਹਿਲਾਂ, ਉਹ ਆਪਾਂ ਸੂਏ ਹੋਏ ਪਸ਼ੂ ਦੇ ਵੀ ਲਾ ਸਕਦੇ ਹਾਂ, ਜਿਵੇਂ ਮਾੜੀ ਮੋਟੀ ਪ੍ਰੋਬਲਮ ਹੋਵੇ। ਜਿਵੇਂ ਆਹ ਝੋਟੀ ਸੂਈ ਸੀ, ਇਹਦੇ ਲਾਇਆ।
ਲੈ ਪ੍ਰਦੀਪ ਸਿੰਘ,
ਸਾਡੇ ਪ੍ਰਧਾਨ ਨੂੰ ਤਜਰਬਾ ਬਹੁਤ ਹੋਇਆ ਹੋਇਆ, ਦੇਖ ਥਾਪੀ ਮਾਰਦਾ ਮਾਰਦਾ ਹੀ ਕਢੋ ਦਿੰਦਾ ਉਹ ਝੋਟਾ,
ਫਿਰ ਐ ਪਸ਼ੂ ਨੇ ਡਰਨ ਵਾਲਿਆ। ਜੇ ਮੈਂ ਟੀਕਾ ਲਾ ਕੇ ਨਾਲ ਦੀ ਨਾਲ ਭੱਜਾਂ, ਫਿਰ ਇਹਨਾਂ ਦੇ ਦਿਲ 'ਚ ਗਾਹਾਂ ਨੂੰ ਉਹ ਨਫ਼ਰਤ ਦੇ ਵਹਿਮ ਹੋ ਜੂ ਵੀ ਯਾਰ ਇਹ ਤਾਂ ਆਉਂਦਾ ਤਕਲੀਫ ਜੀ ਦਿੰਦਾ ਸਾਨੂੰ, ਭੱਜ ਜਾਂਦਾ।
ਹਾਂ, ਭੱਜ ਜਾਂਦਾ।
ਹੁਣ ਜਿਵੇਂ ਇਹਨੂੰ ਐ ਹੁੰਦਾ ਵੀ ਨਹੀਂ ਯਾਰ ਵੀ ਹੋ ਸਕਦਾ ਕੋਈ ਚੀਜ਼ ਮੇਰੇ ਲੜੀ ਹੋਵੇ, ਵੀ ਇਹ ਤਾਂ ਉਦੋਂ ਬਾਅਦ ਮੈਨੂੰ ਪਲੋਸੀ ਗਿਆ, ਠੀਕ ਹੈ, ਥਾਪੀ ਥੁੱਪੀ ਮਾਰੀ ਗਿਆ, ਫਿਰ ਜਿਹੜਾ ਪਸ਼ੂ ਦਾ ਵਹਿਮ ਮੁੱਕ ਜਾਂਦਾ।
ਹਾਂ,
ਤੇ ਕਾਕਾ ਤੁਹਾਡਾ ਵਹਿਮ ਇਹੀ ਆ, ਗਿੱਲੇ ਡਾਂਗੇ ਵਾਲਿਆਂ ਦੇ ਖੁਰਲੀਆਂ ਸਾਫ਼ ਕਰਿਓ ਹੁਣੇ।
ਲਓ ਵੀ, ਲੱਗੀ ਡਿਊਟੀ ਇਹਨਾਂ ਦੀ ਵੀ। ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ।
ਲਓ ਵੀ ਮਿੱਤਰੋ, ਇਹ ਸਾਡਾ ਉਹਦੇ ਵਾਂਗੂ ਟਰੰਕ ਹੈ। ਤੇ ਹੁਣ ਜਿਹੜੇ ਬਫ ਕਰੋ ਵਾਲੇ ਜਿਹੜੇ ਕੰਚ ਵਾਲੀਆਂ ਸੀਸਾਂ ਖਾਲੀ ਹੁੰਦੀਆਂ ਤੇ ਉਹ ਸਿੱਟਦੇ ਅਸੀਂ ਇੱਥੇ, ਠੀਕ ਹੈ ਜੀ।
ਹਾਂ, ਉਹ ਅਸੀਂ ਪਾ ਦਿੰਦੇ ਆ ਡੱਬੇ 'ਚ
ਟੁੱਟੀ ਵੀ ਸਿਰਿੰਜ ਇਹ ਵੀ ਇੱਥੇ।
ਇੱਥੇ।
ਉਦੋਂ ਬਾਅਦ ਆਪਣੇ ਲਈ ਕਿਹੜੀ ਆ ਉਹ ਮੋਟੀ ਸੂਈ ਵਾਲੀ ਆਹੀ ਆ, ਇਹਨੂੰ ਵਿੱਚ ਪਾ
ਆਹੀ ਆ, ਆਹੀ ਆਹੀ।
ਛੱਡ ਦੇ ਖਾਲੀ।
ਲੈ। ਡੱਬੀਆਂ ਤਾਂ ਉਧਰ ਲੈ ਕੇ ਜਾਵਾਂਗੇ, ਮਚਾਉਣ ਵਾਲੀਆਂ ਚੀਜ਼ਾਂ ਤਾਂ ਉਧਰ ਲੈ ਕੇ ਜਾਵਾਂਗੇ। ਇਹਨੂੰ ਸਿਰਿੰਜ ਨੂੰ ਆ ਸੂਈ ਨੂੰ ਐ ਕਰ, ਸਿਰਿੰਜ ਨੂੰ ਵੀ ਕੱਲੀ ਨੂੰ ਕੱਢ ਕੇ ਪਾ ਲਾ, ਸੂਈ ਨੂੰ ਲਾ ਕੇ ਪਾ ਲਾ ਇਹਦੇ ਵਿੱਚ ਨਵੇਂ ਡੱਬੇ 'ਚ, ਤੇ ਇਹਨੂੰ ਮੂੰਹ ਦੇ ਉੱਤੇ ਧਰ ਦੇ।
ਲਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਬਾਈ ਜੀ, ਕਈ ਵਾਰੀ ਕਿਸੇ ਬੰਦੇ ਦਾ ਹਨਾ ਫਾਇਦਾ ਹੋ ਜਾਂਦਾਗਾ। ਇੱਕ ਚੀਜ਼ ਸ਼ੇਅਰ ਕੀਤੀ ਤਾਂ ਪਤਾ ਨਹੀਂ ਕਿੰਨਾ ਕੁ ਨੂੰ ਕੰਮ ਦੇ ਜਾਂਦੀ ਹੈ ਨਾ, ਤਾਂ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਦੱਸਿਆ ਕਰੋ ਸਾਨੂੰ, ਲਾਇਕ ਕਮੈਂਟ ਵੀ ਕਰ ਦਿਆ ਕਰੋ ਵੀ ਸਾਡੀ ਵੀਡੀਓ ਤੁਹਾਨੂੰ ਲੱਗਦੀਆਂ ਕਿੱਦਾਂ ਗੀਆਂ। ਤਾਂ ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ।
ਆਹ ਪੰਗਾ ਡਿੱਗੀਆਂ ਜਿਹੜੀਆਂ ਸਰਿੰਜਾਂ ਕਹਿੰਦੇ ਸੀ।